ਦੇਸ਼ ਵਿਦੇਸ਼ ਦੇ ਵਿੱਚ ਬੈਠੇ Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਪੰਜਾਬ ਦੇ ਪਾਣੀ ਤੇ ਪੰਜਾਬੀਆਂ ਦਾ ਹੱਕ, ਪਾਣੀਆਂ ਦੇ ਰਾਖੇ ਕਹਿਣ ਵਾਲੇ ਅੱਜ ਨਹੀਂ ਨਜ਼ਰ ਆਉਂਦੇ। ਅਸੀਂ ਸਾਡੀ ਸਰਕਾਰ ਕਰੇਗੀ ਪੰਜਾਬ ਦੇ ਪਾਣੀਆਂ ਦੀ ਰਾਖੀ, ਸ਼ੈਰੀ ਕਲਸੀ। ਬਟਾਲਾ ਨਗਰ ਨਿਗਮ ਦੀ ਫਾਇਰ ਬ੍ਰਿਗੇਡ ਟੀਮ ਨੂੰ ਦਿੱਤੀ ਨਵੀਂ ਗੱਡੀ ਅਤੇ ਅੱਗ ਤੇ ਕਾਬੂ ਪਾਉਣ ਵਾਲੇ ਆਧੁਨਿਕ ਔਜ਼ਾਰ ਅਤੇ ਲੇਟੈਸਟ ਸਮਾਨ, ਤਾਂ ਜੋ ਹਰ ਮੁਸੀਬਤ ਨਾਲ ਕਰ ਸਕਣ ਟਾਕਰਾ। ਪੰਜਾਬ ਸਰਕਾਰ ਦੇ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਟੀਮ ਨੂੰ ਲੱਖਾਂ ਰੁਪਏ ਦਾ ਆਧੁਨਿਕ ਸਹੂਲਤਾਂ ਵਾਲਾ ਸਮਾਨ ਅਤੇ ਔਜ਼ਾਰ ਅਤੇ ਇੱਕ ਵਿਸ਼ੇਸ਼ ਅੱਗ ਤੇ ਕਾਬੂ ਪਾਉਣ ਵਾਲੀ ਛੋਟੀ ਗੱਡੀ ਦਿੱਤੀ ਗਈ ਹੈ। ਇਸ ਮੌਕੇ ਤੇ ਐਮਐਲਏ ਬਟਾਲਾ ਅਮਨ ਸ਼ੇਰੀ ਸਿੰਘ ਸ਼ੇਰੀ ਕਲਸੀ ਦਾ ਕਹਿਣਾ ਹੈ ਕਿ ਇਹ ਮੰਗ ਲੰਬੇ ਸਮੇਂ ਤੋਂ ਇਸ ਵਿਭਾਗ ਦੀ ਸੀ, ਕਿਉਂਕਿ ਬਟਾਲਾ ਦਾ ਅੰਦਰੂਨੀ ਸ਼ਹਿਰ ਬਹੁਤ ਤੰਗ ਬਾਜ਼ਾਰ ਹਨ ਅਤੇ ਉੱਥੇ ਰਿਹਾਇਸ਼ੀ ਘਰ ਵੀ ਹਨ ਅਤੇ ਜਦ ਵੀ ਕੋਈ ਅਣਸੁਖਾਵੀਂ ਅੱਗ ਲੱਗਣ ਦੀ ਘਟਨਾ ਹੁੰਦੀ ਹੈ ਤਾਂ ਉੱਥੇ ਬਹੁਤ ਮੁਸ਼ਕਲ ਆਉਂਦੀ ਸੀ। ਪਰ ਹੁਣ ਸ਼ਹਿਰ ਦੀ ਜ਼ਰੂਰਤ ਅਤੇ ਵਿਭਾਗ ਦੇ ਵੱਲੋਂ ਕੀਤੀ ਗਈ ਮੰਗ ਨੂੰ ਪੂਰਾ ਕਰਦੇ ਹੋਏ ਜਿੱਥੇ ਗੱਡੀ ਦਿੱਤੀ ਗਈ ਹੈ, ਉੱਥੇ ਜੋ ਸਮਾਨ ਪਹਿਲਾਂ ਇਹਨਾਂ ਵਿਭਾਗ ਕੋਲ ਨਹੀਂ ਸੀ, ਉਹ ਵੀ ਮੁਹੱਈਆ ਕਰਵਾਇਆ ਗਿਆ ਹੈ, ਜੋ ਆਧੁਨਿਕ ਸਮਾਨ ਹੈ ਅਤੇ ਨਵੀਂ ਤਕਨੀਕ ਦਾ ਹੈ, ਜਿਸ ਦੇ ਨਾਲ ਕੋਈ ਵੀ ਮੁਸੀਬਤ ਦੀ ਘੜੀ ਦੇ ਵਿੱਚ ਇਹ ਟੀਮ ਦੇ ਕੰਮ ਆਵੇਗਾ, ਤਾਂ ਜੋ ਹਰ ਮੁਸੀਬਤ ਨਾਲ ਜਲਦੀ ਨਜਿੱਠਿਆ ਜਾ ਸਕੇ ਅਤੇ ਹਾਲਾਤ ਤੇ ਕਾਬੂ ਪਾਇਆ ਜਾ ਸਕੇ। ਉੱਥੇ ਸ਼ੈਰੀ ਕਲਸੀ ਨੇ ਪੰਜਾਬ ਦੇ ਪਾਣੀ ਤੇ ਕੇਂਦਰ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਧੱਕੇ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਜੋ ਵਿਰੋਧੀ ਪਾਰਟੀਆਂ ਵਾਲੇ ਕਦੇ ਆਪਣੀ ਆਪ ਨੂੰ ਪੰਜਾਬ ਦੇ ਪਾਣੀ ਦੇ ਰਾਖੇ ਦੱਸਦੇ ਸਨ, ਅੱਜ ਕੋਈ ਵੀ ਨਹੀਂ ਗੱਲ ਕਰ ਰਿਹਾ। ਇਕੱਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਪਾਰਟੀ ਪੰਜਾਬ ਦੇ ਇਸ ਪਾਣੀ ਦੇ ਹੱਕ ਦੀ ਲੜਾਈ ਲੜ ਰਿਹਾ ਹੈ ਅਤੇ ਪਾਣੀ ਤੇ ਪੰਜਾਬ ਦਾ ਹੱਕ ਹੈ ਅਤੇ ਉਹਨਾਂ ਦੀ ਪੂਰੀ ਪਾਰਟੀ ਅਤੇ ਪੰਜਾਬ ਸਰਕਾਰ ਇਹ ਲੜਾਈ ਜਾਰੀ ਰੱਖੇਗੀ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਬਟਾਲਾ ਤੋਂ ਰਮੇਸ਼ ਭਾਟੀਆ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਲੰਬੇ ਅਰਸੇ ਤੋਂ ਡਿਮਾਂਡ ਸੀ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਅ, ਛੋਟੀਆਂ ਗਲੀਆਂ ਨੇ ਔਰ ਕਈ ਵਾਰੀ ਗੱਡੀਆਂ ਪਹੁੰਚਣ ਦੀ, ਵੱਡੀਆਂ ਗੱਡੀਆਂ ਹੋਣ ਕਰਕੇ ਸਾਨੂੰ ਬਹੁਤ ਦਿੱਕਤ ਪਰੇਸ਼ਾਨੀ ਆ ਰਹੀ ਸੀ। ਆਲਾ ਅਫਸਰ ਫਾਇਰ ਬ੍ਰਿਗੇਡ ਨੇ ਕਈ ਵਾਰ ਇਹਨਾਂ ਨੇ ਮੈਨੂੰ ਵੀ ਦੱਸਿਆ ਅ, ਵੀ ਜਦੋਂ ਮੈਂ ਨਵਾਂ ਨਵਾਂ ਐਮਐਲਏ ਬਣ ਕੇ ਆਇਆ ਤੇ ਮੈਂ ਇਹਨਾਂ ਨੂੰ ਜ਼ਰੂਰ ਇਹ ਗੱਲ ਕਹੀ ਸੀ ਵੀ ਫਿਕਰ ਨਾ ਕਰੋ, ਅਸੀਂ ਇਹਨੂੰ ਰਲ ਕੇ ਇਹਨੂੰ ਕਵਰ ਕਰਾਂਗੇ। ਔਰ ਮੈਂ ਉਦੋਂ ਹੀ ਸੀਐਮ ਸਾਹਿਬ ਅੱਗੇ ਗੁਜ਼ਾਰਿਸ਼ ਕੀਤੀ ਸੀ ਵੀ ਸੀਐਮ ਸਾਹਿਬ, ਆ ਸਾਨੂੰ ਦਿੱਕਤ ਹੈ, ਅ, ਚਰਨ ਛੋਹ ਪ੍ਰਾਪਤ ਗੁਰੂ ਨਾਨਕ ਦੇਵ ਜੀ ਦੀ ਅ, ਪਾਵਨ ਧਰਤੀ ਆ, ਪਲੀਜ਼ ਸਾਡੇ ਬਟਾਲੇ ਦਾ ਜਿਹੜਾ ਇਹ ਮੰਗਾਂ ਨੇ, ਜ਼ਰੂਰ ਇਹਦਾ ਧਿਆਨ ਦਿੱਤਾ ਜਾਵੇ। ਅੱਜ ਮੈਨੂੰ ਖੁਸ਼ੀ ਹੈ ਵੀ ਸ਼ਹਿਰ ਦੇ ਅੰਦਰ ਜਾਣ ਵਾਸਤੇ ਸਾਨੂੰ ਛੋਟੀਆਂ ਗੱਡੀ ਜਿਹੜੀ ਆ ਮੁਹੱਈਆ ਹੋ ਗਈ ਹੈ ਨਵੀਂ ਟੈਕਨੋਲੋਜੀ ਦੇ ਨਾਲ।
ਔਰ ਆਧੁਨਿਕ ਸਮਾਨ।
ਦੱਸਣਾ ਚਾਹੁੰਦਾ ਜੀ, ਉਹ ਨਵੀਂ ਗੱਡੀ ਪ੍ਰੋਵਾਈਡ ਹੋ ਗਈ ਆ। ਉਸ ਤੋਂ ਬਾਅਦ ਨਵਾਂ ਜਿਹੜਾ ਸਮਾਨ ਹੈ, ਜਿਸ ਤਰ੍ਹਾਂ ਮੈਂ ਦੇਖ ਰਿਹਾ ਸੀ ਕੋਈ ਜੈਕਟਾਂ ਵਗੈਰਾ ਜਿਹੜੀਆਂ ਮਿਲੀਆਂ ਨੇ, ਕਟਰ ਮਿਲੇ ਨੇ ਔਰ ਲਾਈਟਿੰਗ, ਜਿਸ ਤਰ੍ਹਾਂ ਕਈ ਵਾਰੀ ਅੱਗ ਲੱਗਦੀ ਹੈ, ਲਾਈਟ ਬੰਦ ਹੋ ਜਾਂਦੀ ਹੈ, ਆਧੁਨਿਕ ਟੈਕਨੋਲੋਜੀ ਦੀ ਲਾਈਟ ਮਿਲੀ ਹੈ। ਫਿਰ ਇੱਕ ਗੈਸ, ਕਈ ਵਾਰੀ ਜਦੋਂ ਅੱਗ ਲੱਗਦੀ ਹੈ, ਗੈਸ ਲੀਕ ਹੋ ਜਾਂਦੀ ਹੈ ਤੇ ਇਹ ਨਹੀਂ ਸੀ ਪਤਾ ਲੱਗਦਾ ਵੀ ਗੈਸ ਕਿਹੜੀ ਹੈ। ਉਹ ਗੈਸ ਦਾ ਵੀ ਜਿਹੜਾ ਉਹ ਇੱਕ ਪਾਰਟਸ, ਜਿਹੜਾ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਜੰਤਰ ਹੈ, ਉਹ ਉਹਦੇ ਵਿੱਚੋਂ ਸਾਨੂੰ ਪਤਾ ਲੱਗ ਜੂਗਾ ਵੀ ਇਹ ਗੈਸ ਕਿਹੜੀ ਹੈ। ਉਹ ਵੀ ਜਿਹੜਾ ਤਕਰੀਬਨ ਕਹਿਣ ਦਾ ਭਾਵ ਵੀ ਚਾਲੀ ਲੱਖ ਦਾ ਜਿਹੜਾ ਸਮਾਨ ਹੈ, ਅੱਜ ਬਟਾਲਾ ਨੂੰ ਮੁਹੱਈਆ ਕਰਾਇਆ ਗਿਆ ਫਾਇਰ ਬ੍ਰਿਗੇਡ ਨੂੰ, ਔਰ ਤਾਂ ਜੋ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਦੇਖੋ ਜੀ, ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਾਣੀ ਦੀ ਜਿਹੜੀ ਗੱਲ ਹੈ, ਠੀਕ ਹੈ, ਸਭ ਤੋਂ ਵੱਡਾ ਮੁੱਦਾ ਹੈ ਪੰਜਾਬ ਦਾ ਪਾਣੀ ਦਾ, ਠੀਕ ਹੈ। ਅੱਜ ਜੇ ਪਾਣੀ ਦੀ ਗੱਲ ਤੇ ਮੈਂ ਦੇਖ ਰਿਹਾ ਸੀ ਵੀ ਵਿਰੋਧੀ ਤੇ ਉਤਰਾ ਭਾਵੇਂ ਵਿਆਹਾਂ ਦੀ ਗੱਲ ਹੋਵੇ ਐਮਐਲਏ ਦੀ ਜਾਂ ਉਤਰਾ ਮੈਂ ਕਹਿ ਸਕਦਾ ਵਾਂ ਵੀ ਕੋਈ ਵੀ ਕੰਮ ਕਰੀਏ ਤੇ ਉਹਦੇ 'ਚ ਕੋਈ ਟਿੱਚਰ ਛੱਡਦੇ ਨਹੀਂ, ਕੋਈ ਟਿੱਪਣੀ ਛੱਡਦੇ ਨਹੀਂ ਕਰਨ ਵਾਸਤੇ, ਪਰ ਅੱਜ ਮੇਨ ਮੁੱਦਾ ਪਾਣੀਆਂ ਦਾ ਸੀ। ਅੱਜ ਤੇ ਚਾਹੀਦਾ ਵਾ ਵੀ ਹਾਂ ਦਾ ਨਾਰਾ ਮਾਰਨਾ ਹੈ, ਆਓ, ਠੀਕ ਹੈ, ਪਰ ਨਹੀਂ, ਕੋਈ ਨਹੀਂ ਆ ਰਿਹਾ। ਮੈਂ ਦੇਖ ਰਿਹਾ ਵੀ ਧਰਨੇ ਜਿਹੜੇ ਲਾਉਣ ਵਾਲੇ ਸੀ, ਜਿਹੜੇ ਕਹਿੰਦੇ ਸੀ ਅਸੀਂ ਪਾਣੀਆਂ ਦੇ ਰਾਖੇ ਆ, ਅੱਜ ਉਹ ਵੀ ਨਜ਼ਰ ਨਹੀਂ ਆ ਰਹੇ। ਕੋਈ ਗੱਲ ਨਹੀਂ, ਪੰਜਾਬ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਤੇ ਜ਼ਿੰਮੇਵਾਰੀ ਲਾਈ ਹੈ, ਬਤੌਰ ਸਾਰੇ ਮੰਤਰੀ ਸਾਹਿਬਾਨ, ਬਤੌਰ ਐਮਐਲਏ ਸਾਹਿਬਾਨ, ਸਾਰੇ ਉਹਨਾਂ ਦੀਆਂ ਵੀ ਡਿਊਟੀਆਂ ਲਗਾਤੀਆਂ ਨੇ। ਜਿੱਥੇ ਲੋੜ ਪਊਗੀ ਸਾਨੂੰ ਪੰਜਾਬ ਨੂੰ ਇਕੱਠ ਕਰਨ ਦੀ, ਸਾਰਾ ਪੰਜਾਬ ਆਪਾਂ ਉੱਥੇ ਇਕੱਠ ਕਰ ਦਿਆਂਗੇ। ਇਹ ਜਿਹੜਾ ਪੰਜਾਬ ਦਾ ਪਾਣੀ ਹੈ, ਇਹਦੀ ਇੱਕ ਇੱਕ ਬੂੰਦ ਜਿਹੜੀ ਹੈ ਉਹ ਵੀ ਨਹੀਂ ਜਾਣ ਦੇਵਾਂਗੇ। ਇਹ ਸਾਡਾ ਹੱਕ ਹੈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੀ ਇਹ ਖੁਰਾਕ ਹੈ, ਇਹਨੂੰ ਕਦੀ ਵੀ ਆਪਾਂ ਮੈਂ ਕਹਿ ਸਕਦਾ ਇੱਥੇ ਡਾਕਾ ਨਹੀਂ ਪੈਣ ਦੇਵਾਂਗੇ।
ਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਬਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ ਕਿਊ ਆਰ ਵੀ ਵਹੀਕਲ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਇਕਵਿਪਮੈਂਟ ਉਹ ਦਿੱਤੇ ਗਏ ਨੇ, ਜੋ ਐਮਐਲਏ ਸਾਹਿਬ ਵੱਲੋਂ ਅ, ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ। ਅੱਜ ਉਸੇ ਉਪਲਕਸ਼ ਵਿੱਚ ਅਸੀਂ ਇੱਥੇ ਜਿਹੜਾ ਪ੍ਰੋਗਰਾਮ ਹੈ ਸਾਰੀ। ਸਰ, ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਏ ਆ। ਇਹਨਾਂ ਦੀ ਜਿਹੜੀ ਫਾਇਰ ਰੈਜ਼ਿਸਟੈਂਸ ਆ ਉਹ ਤਿੰਨ ਮਿੰਟ ਦੀ ਆ। ਹੀ ਤਿੰਨ ਮਿੰਟ ਗੁਜ਼ਰ ਸਕਨੇ ਅੱਗ ਦੇ ਵਿੱਚ ਪਾ ਕੇ ਇਹਨੂੰ ਕਿਸੇ ਨੂੰ ਅ, ਆਪਾਂ ਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਤਾਂ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚੋਂ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਲਿਆ ਸਕਦਾ। ਸੈਕਿੰਡ, ਸਾਨੂੰ ਦਿੱਤੇ ਗਏ ਕੰਬੀ ਟੂਲ, ਜਿਹੜੇ ਇਲੈਕਟ੍ਰਿਕ ਆਪਰੇਟ ਆ। ਕਿਸੇ ਵੀ ਬਿਲਡਿੰਗ ਕਲੈਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ 'ਚ ਟਕਰਾ ਜਾਂਦੇ ਆ, ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ, ਉਹਨਾਂ ਨੂੰ ਕੱਢਣ ਵਾਸਤੇ, ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ, ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਬੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ। ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜ਼ੇਬਲ ਜਿਹੜੇ ਆ ਗੈਜਟ ਨੇ। ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਅਸੀਂ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ, ਉੱਥੇ ਗੈਸ ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ 'ਚ ਵੀ, ਅਮੋਨੀਆ ਗੈਸ ਲੀਕ ਹੋਈ ਹੈ ਜਾਂ ਦੂਸਰੇ ਇਨਸੀਡੈਂਟ ਹੋਏ ਆ, ਉਹਦੇ 'ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦਿਆਂ ਪਤਾ ਨਹੀਂ ਲੱਗਦਾ ਵੀ ਉੱਥੇ ਕਿਹੜੀ ਗੈਸ ਹੈ ਮੌਕੇ ਤੇ। ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ, ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ, ਟੌਕਸਿਸ ਹੈ, ਉਹ ਕਿਸ ਤਰ੍ਹਾਂ ਦੀ ਹੈ ਗੈਸ, ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਹੈ। ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ। ਉਹ ਜਿਹੜਾ ਲਾਈਟਿੰਗ ਟਾਵਰ ਹੈ, ਜਿਸ ਤਰ੍ਹਾਂ ਕੋਈ ਅਰਥਕੁਇਕ ਆ ਜਾਂਦਾ ਜਾਂ ਕੋਈ ਬਿਲਡਿੰਗ ਕੋਲੈਪਸ ਕਰ ਜਾਂਦੀ ਹੈ, ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਔਨ ਹੋਣਾ ਮੁਸ਼ਕਲ ਹੁੰਦਾ, ਉੱਥੇ ਅਸੀਂ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਹੈ ਔਰ ਗੈਸ ਟਾਵਰ ਹੈ। ਇਹ ਗਿਆਰਾਂ ਬਾਰਾਂ ਫੁੱਟ ਉੱਪਰ ਜਿਹੜਾ ਵਾ ਖੁੱਲ ਜਾਂਦਾ, ਤਿੰਨ ਸੌ ਸੱਠ ਡਿਗਰੀ ਉੱਪਰ ਇਹਦੀ ਜਿਹੜੀ ਲਾਈਟ ਜਿਹੜੀ ਹੈ ਅ, ਦਿੰਦਾ ਆਪਣੀ। ਇਹਨੂੰ ਤਿੰਨ ਸੌ ਸੱਠ ਡਿਗਰੀ 'ਚ ਵੀ ਯੂਜ਼ ਕਰ ਸਕਦੇ ਆ, ਇੱਕ ਸੌ ਅੱਸੀ ਡਿਗਰੀ 'ਚ ਵੀ ਯੂਜ਼ ਕਰ ਸਕਦੇ ਆ। ਇਹਦੀ ਹੁਣ ਡੈਮੋ ਵੀ ਆਉਂਦੇ ਆ ਸਾਫ ਤੇ ਫਿਰ ਤੁਹਾਨੂੰ ਦਿੱਕਤ ਕਰ ਸਕਦੇ। ਇਹਨੂੰ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ। ਕੁਇਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ, ਇਹ ਸਾਡੇ ਅੰਦਰਲੇ ਬਾਜ਼ਾਰਾਂ ਵਾਸਤੇ ਕਾਫੀ ਕਾਰਗਰ ਆ। ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਅ, ਰੀੜ੍ਹ ਦੀ ਹੱਡੀ ਹੈ ਸ਼ਹਿਰ ਦੀ, ਸਾਰਾ ਸਾਡਾ ਕਾਰੋਬਾਰ ਉਸੇ ਉੱਤੇ ਟਿਕਿਆ। ਪਿੱਛੇ ਜੀ ਉੱਥੇ ਇਨਸੀਡੈਂਟ ਵੀ ਹੋਇਆ, ਅੱਗ ਵੀ ਲੱਗਦੀ ਹੈ, ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪਾਉਂਦਾ। ਇਹ ਜਿਹੜਾ ਸਾਡੇ ਕੋਲ ਕੁਇਕ ਰਿਸਪੌਂਸ ਵਹੀਕਲ ਆ, ਇਹ ਉੱਥੇ ਕਾਫੀ ਕਾਰਗਰ ਆ। ਇਹਦੇ 'ਚ ਜਿਹੜਾ ਮਿਸਟ ਪੰਪ ਲੱਗਾ, ਉਹ ਵੀ ਕਾਫੀ ਕਾਰਗਰ ਹੈ, ਫੋਮ ਵੀ ਇਹ 'ਚ ਆਪਰੇਟ ਹੁੰਦੀ ਹੈ। ਸਰ, ਇਸ ਸਮਾਨ ਨਾਲ ਸਾਡੀ ਜਿਹੜੀ ਹੈ ਫਾਇਰ ਫਾਈਟਿੰਗ ਦਾ ਜਿਹੜਾ ਸਾਡਾ ਢੰਗ ਆ, ਹੋਰ ਜ਼ਿਆਦਾ ਨਿਖਰੇਗਾ। ਆਪਾਂ ਪਬਲਿਕ ਦੀ ਸੇਫਟੀ ਵਾਸਤੇ ਵੱਧ ਚੜ੍ਹ ਕੇ ਕੰਮ ਕਰ ਸਕਾਂਗੇ ਤੇ ਕਿਸੇ ਵੀ ਇਨਸੀਡੈਂਟ ਨੂੰ ਘੱਟ ਸਮੇਂ 'ਚ ਰਿਜ਼ੋਲਵ ਕਰ ਪਾਵਾਂਗੇ।